ਫੋਨ ਤੇ ਗੱਲ ਅਕਸਰ ਹੁੰਦੀ ਰਹਿੰਦੀ ਹੋਊਗੀ ਸ਼ਾਮ ਹੋਣਾਂ ਨਾਲ। ਕੋਈ ਲੱਗਿਆ ਨਹੀਂ ਵੀ ਏਡਾ ਵੱਡਾ ਐਕਟਰ ਤੇ ਈਗੋ ਜਾਂ ਕੋਈ ਹੋਰ ਚੀਜ਼ਾਂ ਜਿਹੜੀਆਂ ਆਮ ਲੋਕਾਂ 'ਚ ਆ ਜਾਂਦੀਆਂ?
ਬਾਲੀਵੁੱਡ ਦੇ ਜਿਹੜੇ ਬਹੁਤ ਵੱਡੇ ਸਟਾਰ ਨੇ ਵੀ ਉਹਨਾਂ 'ਚ ਕੋਈ ਬੇਮਿਜ਼ਾਜ ਹੋਵੇ, ਸਾਰਿਆਂ ਨਾਲ ਜਿਹਨੂੰ ਜਿੱਦਾਂ ਬਣਦਾ ਸਤਿਕਾਰ ਪੂਰਾ ਦੇਣਾ, ਤੇ ਸਾਡੇ ਇਲਾਕੇ ਦਾ ਬਹੁਤ ਵੱਡਾ ਮਾਣ ਹੈ ਜੀ। ਕਹਿੰਦੇ ਆ ਤੁਸੀਂ ਆਓ ਉੱਥੇ ਇੱਕ ਵਾਰ ਆਓ, ਜਿੰਨੇ ਵੀ ਹੈਗੇ ਆ ਸੱਜਣ ਦੋਸਤ ਆ, ਵੀ ਤੁਸੀਂ ਆਓ ਮੇਰੇ ਕੋਲ, ਮੇਰੇ ਕੋਲ ਹੋ ਕੇ ਜਾਓ, ਮੈਂ ਇੱਥੇ ਤੁਹਾਡੇ ਸਾਰਾ ਵਧੀਆ ਤੁਹਾਨੂੰ ਹੋਸਪਿਟੈਲਿਟੀ ਦੇ ਨਾਲ ਮੈਂ ਮਿਲਾਂਗੇ, ਸਾਰੇ ਬੰਦਿਆਂ ਨੂੰ ਪਤਾ ਲੱਗੇ ਮੇਰੇ ਪਿੰਡੋਂ ਬੰਦੇ ਆਏ ਆ।
ਤੇ ਬਾਈ ਜੀ ਵੀ ਹੁਣੀ ਨਾਲ ਨੇ, ਇਹ ਜਿਹੜੀ NGO ਵਗੈਰਾ ਚਲਾਉਂਦੇ ਨੇ, ਸ਼ਾਮ ਕੌਸ਼ਲ ਹੋਣਾਂ ਨੂੰ ਲਗਾਤਾਰ ਇਹ ਬੁਲਾਉਂਦੇ ਨੇ, ਉਹ ਆਉਂਦੇ ਵੀ ਨੇ ਪਿੰਡਾਂ ਦੇ ਵਿੱਚ, ਇਹਨਾਂ ਦੇ ਫਾਦਰ ਸਾਹਿਬ ਦੇ ਨਾਲ ਪੜ੍ਹੇ ਹੋਏ ਨੇ। ਤਾਂ ਬਾਈ ਜੀ, ਜਿਵੇਂ ਮੈਂ ਅੰਕਲ ਹੋਣਾਂ ਨੂੰ ਵੀ ਪੁੱਛਿਆ ਵੀ ਮੁਲਾਕਾਤ ਤਾਂ ਖੈਰ ਤੁਹਾਡੀ ਹੁੰਦੀ ਹੋਊਗੀ ਤੁਹਾਡੇ ਫਾਦਰ ਸਾਹਿਬ ਨਾਲ, ਫੋਨ ਤੇ ਗੱਲ ਅਕਸਰ ਹੁੰਦੀ ਰਹਿੰਦੀ ਹੋਊਗੀ ਸ਼ਾਮ ਹੋਣਾਂ ਨਾਲ। ਕੋਈ ਲੱਗਿਆ ਨਹੀਂ ਵੀ ਏਡਾ ਵੱਡਾ ਐਕਟਰ ਤੇ ਈਗੋ ਜਾਂ ਕੋਈ ਹੋਰ ਚੀਜ਼ਾਂ ਜਿਹੜੀਆਂ ਆਮ ਲੋਕਾਂ 'ਚ ਆ ਜਾਂਦੀਆਂ ਨੇ?
ਨਹੀਂ ਬਾਈ ਜੀ, ਮੈਂ ਜਦੋਂ ਬੱਚਾ ਸੁਰਤ ਸੰਭਾਲਦਾ, ਤੁਸੀਂ ਬਾਲੀਵੁੱਡ ਦੀਆਂ ਪਿਕਚਰਸ 'ਚ ਦੇਖਦੇ ਹੋ ਵੀ ਬੀਇੰਗ ਐਕਸ਼ਨ ਡਾਇਰੈਕਟਰ ਜਿਹੜੇ ਆ, ਜਦੋਂ ਸ਼ਾਮ ਕੌਸ਼ਲ ਜੀ ਦਾ ਨਾਮ ਆਉਂਦਾ ਤੇ ਪਿਤਾ ਜੀ ਤੋਂ ਸੁਣਨਾ ਵੀ ਇਹ ਮੇਰੇ ਕਲਾਸਮੇਟ ਸੀਗੇ, ਮੇਰੇ ਪਿਤਾ ਜੀ ਸਰਦਾਰ ਜਸਵੰਤ ਸਿੰਘ ਚੌਟਾਲਾ ਤੇ ਉਹ ਇਕੱਠੇ ਪੜ੍ਹੇ ਜੀ, ਉਹ ਹਮ ਉਮਰ ਸੀ। ਉਸ ਤੋਂ ਬਾਅਦ ਵੀ ਮੈਂ ਬੜੀਆਂ ਜਿਹੜੀਆਂ ਚੀਜ਼ਾਂ ਦੇ ਵਿੱਚ ਜਦੋਂ ਆਪਾਂ ਸਿੱਖਦੇ ਹਾਂ, ਮਿਲਦੇ ਹਾਂ, ਇੱਥੇ ਆਉਣਾ ਪਰਿਵਾਰ ਦੇ ਵਿੱਚ, ਦੇਖੋ ਕੋਈ 1% ਵੀ ਬੇਮਿਜ਼ਾਜ ਨਹੀਂ ਜੀ। ਇੱਕ ਸਧਾਰਨ ਜ਼ਿੰਦਗੀ ਦੇ ਵਿੱਚ ਜਿਉਂਦੇ ਜਿਉਂ ਕੇ ਆਪਣਾ ਤੇ ਇੰਨੀ ਕੁ ਹੈ ਨਾ ਜੀ, ਗੱਲ ਕਹਿਣ ਦੀ ਨਹੀਂ, ਕਿਉਂਕਿ ਜਦੋਂ ਡਿਊਰਿੰਗ ਕੋਵਿਡ ਮੈਂ ਇੱਕ ਤੁਹਾਡੇ ਨਾਲ ਸਮਾਂ ਤੁਹਾਡੇ ਨਾਲ ਜ਼ਿਕਰ ਕਰਨਾ ਚਾਹੁੰਦਾ ਵੀ ਉਹਨਾਂ ਨੇ ਇੱਕ ਗੱਲ ਦੱਸੀ ਵੀ ਕੋਵਿਡ ਜਦੋਂ ਸੀਗਾ, ਰੈਸਟ੍ਰਿਕਸ਼ਨ ਸੀਗੀਆਂ, ਜਦੋਂ ਆਪਣੇ ਕੰਮ ਤੋਂ ਉਹਨਾਂ ਨੂੰ ਫੁਰਸਤ ਮਿਲੀ, ਆਪਣੇ ਜਿਹੜੀ ਆ ਫਿਲਮ ਲਾਈਨ ਤੋਂ ਫੁਰਸਤ ਮਿਲੀ, ਤੇ ਉਹ ਦੱਸਦੇ ਸੀਗੇ ਵੀ ਮੈਂ ਆਪਣੇ ਜਿੰਨੇ ਮੇਰੇ ਜਿਗਰੀ ਯਾਰ ਆ, ਪੁਰਾਣੇ ਦੋਸਤ ਆ, ਸਾਰਿਆਂ ਨੂੰ ਵੀਡੀਓ ਕਾਲ 'ਤੇ ਗੱਲ ਕਰਕੇ ਸਾਰਿਆਂ ਦਾ ਹਾਲ ਚਾਲ ਪੁੱਛਦਾ, ਪੁਰਾਣੀਆਂ ਗੱਲਾਂ ਕਰਨੀਆਂ, ਅੱਧਾ ਅੱਧਾ ਪੌਣਾ ਪੌਣਾ ਘੰਟਾ। ਫਿਰ vicky khaushal ਹੁਣੀ ਜਾਂ ਉਹਨਾਂ ਦੇ ਬ੍ਰਦਰ ਸਨੀ ਕੌਸ਼ਲ ਜਾਂ ਉਹਨਾਂ ਦੇ ਮਦਰ ਜਿਹੜੇ ਆ, ਉਹ ਇੱਥੇ ਉਹਨਾਂ ਦਾ ਪਿੰਡ ਆ ਜੀ ਧੂਤਾ, ਜਿੱਥੇ ਉਹਨਾਂ ਦੇ ਬ੍ਰਦਰ ਰਹਿੰਦੇ ਆ ਨਾ ਜੀ, ਇਹ ਇਸ ਵੇਲੇ ਮੌਜੂਦਾ ਪਿੰਡ ਧੂਤਾ ਪੈਂਦਾ। ਉੱਥੇ ਜਦੋਂ ਉਹਨਾਂ ਦੇ ਪਰਿਵਾਰ 'ਚ ਫੰਕਸ਼ਨ ਹੁੰਦਾ ਕੋਈ, ਤੇ ਕੋਈ ਇਹ ਨਹੀਂ ਵੀ ਇਹ ਬਾਲੀਵੁੱਡ ਦੇ ਜਿਹੜੇ ਬਹੁਤ ਵੱਡੇ ਸਟਾਰ ਨੇ ਵੀ ਉਹਨਾਂ 'ਚ ਕੋਈ ਬੇਮਿਜ਼ਾਜ ਹੋਵੇ, ਸਾਰਿਆਂ ਨਾਲ ਜਿਹਨੂੰ ਜਿੱਦਾਂ ਬਣਦਾ ਸਤਿਕਾਰ ਪੂਰਾ ਦੇਣਾ, ਤੇ ਸਾਡੇ ਇਲਾਕੇ ਦਾ ਬਹੁਤ ਵੱਡਾ ਮਾਣ ਆ ਜੀ। ਅਸੀਂ ਫਖਰ ਨਾਲ ਕਹਿ ਸਕਦੇ ਹਾਂ ਜਿੰਨੇ ਵੀ ਖੜ੍ਹੇ ਹਾਂ ਕਿ ਵੀ ਅਸੀਂ vicky khaushal, ਸ਼੍ਰੀ ਸ਼ਾਮ ਕੌਸ਼ਲ ਤੇ ਸਨੀ ਕੌਸ਼ਲ ਹੁਣਾਂ ਦੇ ਨੇੜਲਿਆਂ ਦੇ ਵਿੱਚੋਂ ਹੈਗੇ ਆ, ਜਿਹੜੇ ਇਸ ਵੇਲੇ ਥਰੂ ਆਊਟ ਦੀ ਵਰਲਡ ਬਹੁਤ ਵੱਡੀ ਸੈਲੀਬ੍ਰਿਟੀ ਨੇ, ਕਿਉਂਕਿ ਬਹੁਤ ਵੱਡੇ ਮਾਣ ਦੀ ਗੱਲ ਆ। ਮਿਰਜ਼ਾਪੁਰ ਪਿੰਡ ਜਿੱਥੇ ਉਹਨਾਂ ਦੇ ਚਾਚਾ ਜੀ ਧੂਤਾਂ ਰਹਿੰਦੇ ਨੇ, ਇਹ ਦੋਨਾਂ ਪਿੰਡਾਂ ਨੂੰ ਬਹੁਤ ਵੱਡਾ ਮਾਣ ਆ। ਅੱਛਾ, ਫਿਰ ਵੱਡੀ ਗੱਲ ਜਿਹੜੀ ਆ, ਕੋਈ ਤਾਮਜਾਮ ਨਹੀਂ, ਆਪ ਸਿੰਪਲੀਸਿਟੀ ਦੇ ਨਾਲ ਆਉਣਾ, ਕਾਰ 'ਚ ਆਉਣਾ ਆ, ਘੰਟਾ 2 ਘੰਟੇ ਜਦੋਂ ਵੀ, ਹੁਣ ਵੀ ਅਕਸਰ ਉਹਨਾਂ ਦਾ ਮੇਰੇ ਹਿਸਾਬ ਨਾਲ ਤੀਜੇ ਚੌਥੇ ਮਹੀਨੇ ਜਿਹੜਾ ਆ ਪਿੰਡ ਧੂਤਾਂ ਵਿਖੇ ਆਪਣੇ ਬ੍ਰਦਰ ਕੋਲ ਆਉਂਦੇ ਆ, ਮਿਲਦੇ ਆ, ਗੇੜਾ ਲੱਗਦਾ। ਉੱਥੇ ਵੀ ਆਪਣੇ ਜਿੰਨੇ ਸੱਜਣ ਬੇਲੀ ਹੈਗੇ ਆ, ਜਿੰਨੇ ਆਪਣੇ ਯਾਰ ਦੋਸਤ, ਉਹਨਾਂ ਨੂੰ ਇਕੱਠੇ ਕਰਦੇ ਆ, ਬਿਲਕੁਲ ਮਿਲ ਕੇ ਗੱਲਾਂ ਬਾਤਾਂ ਮਾਰ ਕੇ ਆਪਣਾ ਪੁਰਾਣਾ ਸਮਾਂ ਜਿਹੜੇ ਆ, ਬੇਸਿਕਲੀ ਉਹ ਜ਼ਮੀਨ ਨਾਲ ਜੁੜੇ ਹੋਏ ਲੋਕ ਨੇ ਜੀ, ਤੇ ਇਸੇ ਕਰਕੇ ਪ੍ਰਮਾਤਮਾ ਨੇ ਬਹੁਤ ਵੱਡੀ ਮਿਹਰ ਕੀਤੀ ਹੈ।
ਸਾਰਿਆਂ ਨੂੰ ਇਕੱਠਾ ਕਰ। ਬਹੁਤ।